ਮੈਂ ਸਤਨਾਮ ਸਿੰਘ ਨਾਮ ਮੇਰਾ, ਮੇਰਾ ਸਾਲਾ ਵਾ ਤੇ ਉਹ ਇਸ ਤਰ੍ਹਾਂ ਰੋਜ਼ਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਸੀ। ਉੱਥੇ ਚੌਂਕ ਦੇ ਵਿੱਚ ਗਿਆ ਤੇ ਉੱਥੋਂ ਜਦੋਂ ਚੜਾ ਕੇ ਵਾਪਸ ਮੁੜਿਆ ਤੇ ਉਹ ਘੇਰ ਕੇ ਉਹਨਾਂ ਨੇ ਜਿਹੜੇ ਮੂੰਹ ਬੱਧੇ ਸੀ ਮੁੰਡਿਆਂ ਨੇ, ਉਹਨਾਂ ਨੇ ਗੋਲੀਆਂ ਮਾਰੀਆਂ।
ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ।
ਅੱਛਾ, ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਇਹਨਾਂ ਦੀ?
ਪੁਰਾਣੀ ਤੇ ਹੁਣ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ, ਹਾਂ ਕੋਈ ਹੈ ਕਿ ਕਿਵੇਂ ਆ।
ਤੇ ਕਿੰਨੀ ਗੋਲੀਆਂ ਲੱਗੀਆਂ ਇਹਨਾਂ ਦੇ?
ਗੋਲੀਆਂ ਦੱਸਦੇ ਆ ਵੀ ਨੌ ਰੌਂਦ ਹੋਏ ਆ ਫਾਇਰ ਤੇ ਅਮ, ਪੰਜ ਲੱਗੀਆਂ।
ਹੁਣ ਪੁਲਿਸ ਨੂੰ ਕੀ ਮੰਗ ਕੀ ਕਰਦੇ ਹੋ?
ਪੁਲਿਸ ਤੋਂ ਇਨਸਾਫ ਦੀ ਮੰਗ ਆ ਵੀ ਜਿਹੜਾ ਕਾਰਵਾਈ ਕੀਤੀ, ਤਫਤੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾਵੇ ਕਰਕੇ ਤੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ ਤਫਤੀਸ਼, ਮੌਕੇ ਤੇ ਆਏ ਅਫਸਰ।
ਮਨਿੰਦਰ ਸਿੰਘ ਸਰਪੰਚ ਮਰੜੀ ਖੁਰਦ, ਸਾਬਕਾ ਸਰਪੰਚ।
ਇਹ ਕੀ ਗੱਲਬਾਤ ਹੋਈ ਜਿਹੜਾ ਗੋਲੀ ਦੀ ਘਟਨਾ ਲੱਗੀ ਹੋਈ ਹੈ, ਕੀ ਗੱਲ ਹੋਈ?
ਇਹ ਮੁਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ, ਆਪਣੇ ਥਰੀਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ, ਰੋਜ਼ ਜਾਂਦਾ ਸੀ ਸੱਤ ਕੁ ਵਜੇ ਦੇ ਕਰੀਬ। ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ।
ਇਹ ਮੋਟਰਸਾਈਕਲ ਤੇ ਸੀਗੀ?
ਇਹ ਐਕਟਿਵਾ ਤੇ ਸੀ।
ਅੱਛਾ, ਤੇ ਕਿਹੜੇ ਹਮਲਾਵਰ ਸੀਗੇ, ਉਹ ਮੋਟਰਸਾਈਕਲ ਤੇ ਆਏ?
ਉਹ ਮੋਟਰਸਾਈਕਲ ਤੇ ਆਂਦੇ ਆਏ।
ਕਿੰਨੇ ਟੋਟਲ ਸੀਗੇ ਜੀ?
ਤਿੰਨ ਜਾਣੇ ਸੀ ਦੱਸਦੇ।
ਤੇ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਨੂੰ?
ਦੱਸਣ ਮੁਤਾਬਕ ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਅੱਛਾ ਜੀ। ਤੇ ਇਕੱਲੇ ਇਹੋ ਜ਼ਖਮੀ ਹੋਏ, ਕੁੜੀ ਤੇ ਕੁੜੀ ਛੱਡਣ ਗਏ ਸੀ?
ਗੁੜੀਆ ਤੇ ਚੜ ਗਈ ਸੀ ਬੱਸੇ, ਉਹਨੂੰ ਚੜਾਤਾ ਸੀ।
ਤੇ ਕੋਈ ਕਾਰਨ ਪਤਾ ਲੱਗਾ ਜੀ, ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕਿੱਦਾਂ ਕਾਹਦੀ ਗੱਲ?
ਕਾਰਨ ਦਾ ਨਹੀਂ ਕੋਈ ਪਤਾ ਲੱਗਾ, ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ, ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰਨ।
ਅ, ਅੱਜ ਇੱਕ ਮਰੜੀ ਖੁਰਦ ਦੇ ਅ, ਰਹਿਣ ਵਾਲੇ ਮੁਖਵਿੰਦਰ ਸਿੰਘ ਮੁੱਖਾ ਪੁੱਤਰ ਬਲਕਾਰ ਸਿੰਘ, ਜੋ ਕਿ ਆਪਣੀ ਭਤੀਜੀ ਨੂੰ ਅ, ਸਵੇਰੇ ਥਰੀਏਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜ੍ਹਾਉਣ ਲਈ ਉੱਥੇ ਖੜਾ ਸੀਗਾ, ਤੇ ਇਸੇ ਦੌਰਾਨ ਹੀ ਅ, ਤਿੰਨ ਮੋਟਰਸਾਈਕਲ ਅਣਪਛਾਤੇ ਅ, ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਅ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਹੈ। ਇਸ ਸੰਬੰਧੀ ਮੁਕੱਦਮਾ ਜਿਹੜਾ ਵਾ ਉਹ ਅਸੀਂ ਅ, ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ।
ਸੋ ਮੁੱਢ
ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਲਾਖਾਂ ਦੇ ਪਿੱਛੇ ਹੋਣ।
ਮੁੱਢਲੀ ਤਫਤੀਸ਼ 'ਚ ਕੀ ਸਾਹਮਣੇ ਆਇਆ ਜੀ?
ਵੇਖੋ, ਹਾਲ ਦੀ ਘੜੀ ਅਜੇ ਕੁਛ ਨਹੀਂ ਅ, ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ, ਅਸੀਂ ਅ, ਉਸ ਹਿਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਹਾਂ ਟੈਕਨੀਕਲੀ ਵੀ। ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਂ ਇਹਦੇ ਜਿਹੜਾ ਜੋ ਇੰਜਰਡ ਆ, ਇਹ ਜਦੋਂ ਠੀਕ ਹੋਏਗਾ ਫਿਰ ਅ, ਇਹਦੀ ਪੁੱਛਗਿੱਛ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ?
ਇਹ ਤਕਰੀਬਨ ਅ, ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ, ਮੇਨ ਕਿਸੇ ਪਾਰਟ ਦੇ ਉੱਤੇ ਨਹੀਂ ਆ, ਜਿਵੇਂ ਕਿ ਨਾ ਰਗੜ ਕੇ ਲੰਘੇ ਹੋਏ ਆ, ਇੱਦਾਂ ਦਾ ਹੈਗਾ। ਪਰ ਮੌਕੇ 'ਤੇ ਜਿਹੜਾ ਵਾ ਉਹ ਸੱਤ ਅੱਠ ਖੋਲ ਜਿਹੜੇ ਆ ਉਹ ਬਰਾਮਦ ਹੋਏ।
ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤਾਲੁਕ ਰੱਖਦਾ ਸੀ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਅ, ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫਿਰ ਗੱਲ ਸਾਹਮਣੇ ਆ।
ਪਰ ਲੋਕਾਂ ਦਾ ਕਹਿਣਾ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗਾ, ਅਕਾਲੀ ਆਗੂ ਸੀਗਾ ਯੂਥ।
ਨਹੀਂ ਜੀ ਨਹੀਂ ਨਹੀਂ, ਇਹੋ ਜਿਹੀ ਕੋਈ ਅ, ਗੱਲ ਨਹੀਂ। ਅਕਾਲੀ ਦਲ ਨਾਲ ਸੰਬੰਧਿਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜ੍ਹੀ ਹੈ। ਅਣਪਛਾਤੇ ਬੰਦੇ ਨੇ, ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ, ਬੜੀ ਛੇਤੀ ਇਹਦਾ ਰਿਜ਼ਲਟ ਦੇਵਾਂਗੇ।
ਮੈਂ ਸਤਨਾਮ ਸਿੰਘ ਨਾਮ ਮੇਰਾ, ਮੇਰਾ ਸਾਲਾ ਵਾ ਤੇ ਉਹ ਇਸ ਤਰ੍ਹਾਂ ਰੋਜ਼ਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਸੀ। ਉੱਥੇ ਚੌਂਕ ਦੇ ਵਿੱਚ ਗਿਆ ਤੇ ਉੱਥੋਂ ਜਦੋਂ ਚੜਾ ਕੇ ਵਾਪਸ ਮੁੜਿਆ ਤੇ ਉਹ ਘੇਰ ਕੇ ਉਹਨਾਂ ਨੇ ਜਿਹੜੇ ਮੂੰਹ ਬੱਧੇ ਸੀ ਮੁੰਡਿਆਂ ਨੇ, ਉਹਨਾਂ ਨੇ ਗੋਲੀਆਂ ਮਾਰੀਆਂ।
ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ।
ਅੱਛਾ, ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਇਹਨਾਂ ਦੀ?
ਪੁਰਾਣੀ ਤੇ ਹੁਣ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ, ਹਾਂ ਕੋਈ ਹੈ ਆ ਕਿ ਕਿਵੇਂ ਆ।
ਤੇ ਕਿੰਨੇ ਗੋਲੀਆਂ ਲੱਗੀਆਂ ਇਹਨਾਂ ਦੇ?
ਗੋਲੀਆਂ ਦੱਸਦੇ ਆ ਵੀ ਨੌ ਰੌਂਦ ਹੋਏ ਆ ਫਾਇਰ ਤੇ ਅਮ, ਪੰਜ ਲੱਗੀਆਂ।
ਹੁਣ ਪੁਲਿਸ ਨੂੰ ਕੀ ਮੰਗ ਕੀ ਕਰਦੇ ਹੋ?
ਪੁਲਿਸ ਤੋਂ ਇਨਸਾਫ ਦੀ ਮੰਗ ਆ ਵੀ ਜਿਹੜਾ ਕਾਰਵਾਈ ਕੀਤੀ, ਤਫਤੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾਵੇ ਕਰਕੇ ਤੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ ਤਫਤੀਸ਼, ਮੌਕੇ ਤੇ ਆਏ ਅਫਸਰ।
ਮਨਿੰਦਰ ਸਿੰਘ ਸਰਪੰਚ ਮਰੜੀ ਖੁਰਦ, ਸਾਬਕਾ ਸਰਪੰਚ।
ਇਹ ਕੀ ਗੱਲਬਾਤ ਹੋਈ ਜਿਹੜਾ ਇਹ ਗੋਲੀ ਦੀ ਘਟਨਾ ਲੱਗੀ ਹੋਈ ਹੈ, ਕੀ ਗੱਲ ਹੋਈ?
ਇਹ ਮੁਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ ਥਰੀਵਾਲ ਚੌਂਕ ਦੇ ਵਿੱਚ, ਕਾਲਜ ਜਾਂਦੀ ਆ, ਰੋਜ਼ ਜਾਂਦਾ ਸੀ ਸੱਤ ਕੁ ਵਜੇ ਦੇ ਕਰੀਬ। ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ।
ਇਹ ਮੋਟਰਸਾਈਕਲ ਤੇ ਸੀਗੇ ਜੀ?
ਇਹ ਐਕਟਿਵਾ ਤੇ ਸੀ।
ਅੱਛਾ, ਤੇ ਕਿਹੜੇ ਹਮਲਾਵਰ ਸੀਗੇ, ਉਹ ਮੋਟਰਸਾਈਕਲ ਤੇ ਆਏ?
ਉਹ ਮੋਟਰਸਾਈਕਲ ਤੇ ਆਂਦੇ ਆਏ।
ਕਿੰਨੇ ਟੋਟਲ ਸੀਗੇ ਜੀ?
ਤਿੰਨ ਜਾਣੇ ਸੀ ਦੱਸਦੇ।
ਤੇ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਨੂੰ?
ਦੱਸਣ ਮੁਤਾਬਕ ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਅੱਛਾ ਜੀ। ਤੇ ਇਕੱਲੇ ਇਹੋ ਜ਼ਖਮੀ ਹੋਏ, ਕੁੜੀ ਤੇ ਕਿਹੜੀ ਛੱਡਣ ਗਏ?
ਗੁੜੀਆ ਤੇ ਚੜ ਗਈ ਸੀ ਬੱਸੇ, ਉਹਨੂੰ ਚੜਾਤਾ ਸੀ।
ਤੇ ਕੋਈ ਕਾਰਨ ਪਤਾ ਲੱਗਿਆ ਜੀ, ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕਿੱਦਾਂ ਕਾਹਦੀ ਗੱਲ?
ਕਾਰਨ ਦਾ ਨਹੀਂ ਕੋਈ ਪਤਾ ਲੱਗਾ, ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ, ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰਨ।
ਅ, ਅੱਜ ਇੱਕ ਮਰੜੀ ਖੁਰਦ ਦੇ ਅ, ਰਹਿਣ ਵਾਲੇ ਮੁਖਵਿੰਦਰ ਸਿੰਘ ਮੁੱਖਾ ਪੁੱਤਰ ਬਲਕਾਰ ਸਿੰਘ, ਜੋ ਕਿ ਆਪਣੀ ਭਤੀਜੀ ਨੂੰ ਅ, ਸਵੇਰੇ ਥਰੀਏਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜ੍ਹਾਉਣ ਲਈ ਉੱਥੇ ਖੜਾ ਸੀਗਾ, ਤੇ ਇਸੇ ਦੌਰਾਨ ਹੀ ਅ, ਤਿੰਨ ਮੋਟਰਸਾਈਕਲ ਅਣਪਛਾਤੇ ਅ, ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ, ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਅ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਹੈ। ਇਸ ਸੰਬੰਧੀ ਮੁਕੱਦਮਾ ਜਿਹੜਾ ਵਾ ਉਹ ਅਸੀਂ ਅ, ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ।
ਸਰ, ਮੁੱਢ
ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਸਲਾਖਾਂ ਦੇ ਪਿੱਛੇ ਹੋਣ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਵੇਖੋ, ਹਾਲ ਦੀ ਘੜੀ ਅਜੇ ਕੁਛ ਨਹੀਂ ਅ, ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ, ਅਸੀਂ ਅ, ਉਸ ਹਿਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਹਾਂ ਟੈਕਨੀਕਲੀ ਵੀ, ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਂ ਇਹਦੇ ਜਿਹੜਾ ਜੋ ਇੰਜਰਡ ਆ, ਇਹ ਜਦੋਂ ਠੀਕ ਹੋਏਗਾ ਫਿਰ ਅ, ਇਹਦੀ ਪੁੱਛਗਿੱਛ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ?
ਇਹ ਤਕਰੀਬਨ ਅ, ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ, ਮੇਨ ਕਿਸੇ ਪਾਰਟ ਦੇ ਉੱਤੇ ਨਹੀਂ ਆ, ਜਿਵੇਂ ਕਿ ਨਾ ਰਗੜ ਕੇ ਲੰਘੇ ਹੋਏ ਆ, ਇੱਦਾਂ ਦਾ ਹੈਗਾ। ਪਰ ਮੌਕੇ ਤੇ ਜਿਹੜਾ ਵਾ ਉਹ ਸੱਤ ਅੱਠ ਖੋਲ ਜਿਹੜੇ ਆ ਉਹ ਬਰਾਮਦ ਹੋਏ।
ਤੇ ਕੋਈ ਇਹ ਸਰ ਸਿਆਸੀ ਪਾਰਟੀ ਨਾਲ ਵੀ ਤਾਲੁਕ ਰੱਖਦਾ ਸੀ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਅ, ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫੇਰ ਗੱਲ ਸਾਹਮਣੇ ਆ।
ਪਰ ਲੋਕਾਂ ਦਾ ਕਹਿਣਾ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗਾ, ਅਕਾਲੀ ਆਗੂ ਸੀਗਾ ਯੂਥ।
ਨਹੀਂ ਜੀ ਨਹੀਂ ਨਹੀਂ, ਇਹੋ ਜਿਹੀ ਕੋਈ ਅ, ਗੱਲ ਨਹੀਂ। ਅਕਾਲੀ ਦਲ ਨਾਲ ਸੰਬੰਧਿਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜ੍ਹੀ ਹੈ। ਅਣਪਛਾਤੇ ਬੰਦੇ ਨੇ, ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ, ਬੜੀ ਛੇਤੀ ਇਹਦਾ ਰਿਜ਼ਲਟ ਦੇਵਾਂਗੇ।